ਜੀ, Karan Dairy Farm ਤੇ ਬਹੁਤ ਬਹੁਤ welcome ਹੈ ਵੀਰ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਆਪਣੇ ਵੀਰ ਸਰਬ ਕੋਲ। ਆਜੋ ਸਾਰੇ ਪਸ਼ੂਆਂ ਦੀ ਲੈਣੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ, ਮਿਹਰਾਂ ਬਾਬੇ ਦੀਆਂ, ਚੜ੍ਹਦੀ ਕਲਾ ਜੀ।
ਚਲੋ ਮਿਹਰਾਂ ਹੀ ਚਾਹੀਦੀਆਂ। ਬਾਕੀ ਮੇਰਾ ਵੀਰ ਭਰਾ ਜਿਹੜੇ ਵੀ ਚੈਨਲ ਨੂੰ ਮਿਲਦੇ ਆ, ਵੱਧ ਤੋਂ ਵੱਧ ਲਾਈਕ
ਵੀਰ ਜੀ ਕਰਨ ਭਰਾ ਨੂੰ ਸਪੋਰਟ ਕਰਿਆ ਕਰੋ।
ਬਿਲਕੁਲ, ਬਿਲਕੁਲ ਵੀਰ ਜੀ।
ਦੱਸਿਆ ਕਰੋ ਕਮੈਂਟਾਂ ਦੇ ਵਿੱਚ ਵੀਰ ਨੂੰ, ਜਿੱਥੇ ਕੋਈ ਕਮੀ ਪੇਸ਼ੀ ਹੁੰਦੀ ਆ, ਉਹ ਜ਼ਰੂਰ ਪੂਰੀ ਕਰਨ।
ਬਿਲਕੁਲ ਵੀਰੇ,
ਭਰਾ ਦੇ ਚੈਨਲ ਤੇ ਪਈ ਸੀ ਤੇ ਬਹੁਤ ਜ਼ਿਆਦਾ ਰਿਸਪਾਂਸ ਵਧੀਆ ਮਿਲਿਆ ਸੀ।
ਬਿਲਕੁਲ ਵੀਰੇ, ਬਿਲਕੁਲ। ਮਾਲ ਵਿਕ ਗਿਆ ਵੀਰ ਜੀ ਸਾਰਾ ਹੀ?
ਮਾਲ ਉਸੇ ਵੇਲੇ ਵਿਕ ਗਿਆ ਸੀ ਉਦੋਂ ਹੀ। ਚਲੋ ਮਾਲ ਵਿੱਚ ਵੀ ਆਇਆ ਸੀ ਤੇ ਉਹ ਵੀ ਵਿਕ ਵੁਕ ਜਾਂਦਾ ਆ। ਬਾਕੀ ਪਿੰਡ ਆਪਣਾ ਵੀਰ ਜੀ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਹਾਂਜੀ।
ਬਟਾਲੇ ਨਿਕਲਦਾ 3 ਕਿਲੋਮੀਟਰ ਤੇ ਸੱਜੇ ਹੱਥ ਆਪਣਾ ਪਿੰਡ ਆ ਵੀਰ ਜੀ।
ਠੀਕ ਹੈ ਵੀਰੇ।
ਮਹਿਤੇ ਵਾਲੀ ਸਾਈਡ ਤੋਂ ਆਉਂਦੇ ਆ, ਰਿਲਾਇੰਸ ਪੰਪ ਤੋਂ ਅੱਗੇ ਖੱਬੇ ਹੱਥ ਪਿੰਡ ਆ।
ਹਾਂਜੀ।
ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਵਾ ਵੀ ਮਾਲ ਰੂਟੀਨ ਚ ਆਪਣੇ ਕੋਲ ਆਉਂਦਾ।
ਹਾਂਜੀ, ਹਾਂਜੀ, ਹਾਂਜੀ।
ਇੱਕ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਸੋਮਵਾਰ ਦੇ ਸੋਮਵਾਰ, ਐਤਵਾਰ ਵੀਡੀਓ ਪਾਇਆ ਕਰਾਂਗੇ।
ਹਾਂਜੀ।
ਤੇ ਸੋਮਵਾਰ ਮਾਲ ਵਿਕਰੀ ਹੋਇਆ ਕਰੂਗਾ। ਹਫ਼ਤੇ ਦਾ ਇੱਕੋ ਦਿਨ ਆਪਾਂ ਰੱਖਣਾ ਵਾ, ਕਿਉਂਕਿ ਆਪ ਬਾਹਰ ਅੰਦਰ ਕਸਟਮਰ ਜਿਹੜਾ ਦੂਰੋਂ ਆਉਂਦਾ ਭਾਜੀ ਖਰਾਬ ਹੁੰਦਾ।
ਹਾਂਜੀ, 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 ਬਿਲਕੁਲ ਵੀਰੇ, ਬਿਲਕੁਲ। ਬਿਲਕੁਲ ਵੀਰੇ, ਬਿਲਕੁਲ।
ਹੈ ਕਿ ਨਹੀਂ? ਹੁਣ ਵੀ ਵੱਛੀਆਂ ਸੱਤ ਅੱਠ ਆਪਾਂ ਲਈਆਂ ਵਾ।
ਹਾਂਜੀ, ਹਾਂਜੀ।
ਆਹ ਵੈੜਾਂ ਦੁੱਧ ਤੇ ਚੜ੍ਹੀਆਂ ਤਿਆਰ ਆ, ਘਰੋਂ ਗੱਭਣਾਂ ਸਵਾ ਕੇ ਤਿਆਰ ਕਰਕੇ ਦੁੱਧ ਤੇ
ਠੀਕ ਆ ਵੀਰੇ, ਠੀਕ ਆ। ਵੱਡੀਆਂ ਵੈੜਾਂ ਫਾਰਮ ਵਾਲੀਆਂ ਨਾ।
ਤੇ ਆਪਾਂ ਲਾਈਵ ਚਵਾਈ ਵੱਛੀਆਂ ਦੀ ਕਰਾਂਗੇ।
ਠੀਕ ਆ ਵੀਰੇ, ਠੀਕ ਆ। ਗਾੜੀ ਵੀਰ ਜੀ ਆ ਗਈ ਜਰਸੀ।
ਜਰਸੀ ਵੱਛੀ ਆ।
ਵੇਖੋ ਵੀਰੇ, ਵੱਛੀ ਫੁੱਲ ਵੱਡਾ ਕੱਦ ਵਜਨ ਆ।
ਇਹਦੇ ਕੋਲ ਤਿਆਰ ਭਾਜੀ ਦੁੱਧ 20 ਕਿਲੋ ਆ।
ਅੱਛਾ ਜੀ।
20 ਕਿਲੋ ਲੀਟਰ ਮਾਰ ਕੇ ਦਾਂਗੇ।
ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੇ।
ਠੀਕ ਆ ਵੀਰੇ, ਵੀਰੇ ਵੇਖੋ, ਵੱਡੀ ਵੱਛੀ ਆ, ਫੁੱਲ ਫਾਰਮ ਵਾਲੀ।
ਠੀਕ ਹੈ ਨਾ?
ਥਣ ਥੁਣ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ, ਗੁਲਾਬੀ ਥਣ ਲੱਗਾ ਵੀਰੇ। ਤੋਰ ਦਿਓ ਵੀਰੇ।
ਤੇ ਬਹੁਤ ਜ਼ਿਆਦਾ ਕੁਆਲਿਟੀ ਵਾਲੀ ਵੱਛੀ, ਵੱਛੀ ਦੁੱਧ ਚਵਾ ਦੂਗੀ 25 ਲੀਟਰ ਦੇ।
ਸਹੀ ਗੱਲ ਆ ਵੀਰੇ, ਕੱਦ ਕੁੱਦ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ ਵਾ। ਜੰਮੀ ਪਲੀ ਫੁੱਲ ਆ ਵੀਰ ਜੀ, ਸਾਂਭੀ ਕੇ ਵੀਰ ਭਰਾ ਕੋਲ। ਵੇਖੋ ਤੋਰਾ ਭਲਵਾਨਾਂ ਵਾਲਾ। ਲੈ ਜਾਓ, ਲੈ ਜਾਓ, ਅੱਗੇ ਲੈ ਜਾਓ।
ਘਰ ਚੈੱਕ।
ਫੁੱਟਬਾਲ ਹੀ ਬੰਨ੍ਹਿਆ ਇਹਦੇ ਥੱਲੇ ਜਿੱਦਾਂ।
ਹੈ ਕਿ ਨਹੀਂ?
ਇਹ ਵੀਰ ਜੀ ਕਿੱਥੋਂ ਲਿਆਂਦੇ ਨੇ ਨਗੀਨੇ ਕੱਢ ਕੇ?
ਇਹ ਨਗੀਨੇ ਤੈਨੂੰ ਪਤਾ ਫਾਰਮਾਂ ਫੂਰਮਾਂ ਚੋਂ ਵੈੜਾਂ ਲਈਦੀਆਂ, ਚੰਗੀਆਂ ਲਈਦੀਆਂ ਕਰਨ।
ਬਿਲਕੁਲ।
ਗੱਭਣਾਂ ਵੱਛੀਆਂ ਲਿਆਈਦੀਆਂ, ਸਵਾ ਕੇ ਘਰ ਤਿਆਰ ਕਰਦੀਆਂ।
ਸਹੀ ਗੱਲ ਵੀਰੇ, ਸਹੀ ਗੱਲ। ਬਾਕੀ ਵੀਰ ਦਾ ਸਾਰਾ ਹੀ ਮਾਲ ਖਰਾ ਹੁੰਦਾ ਵਾ।
ਮਾਲ ਮਾੜਾ ਲੈਣਾ ਹੀ ਨਹੀਂ ਤੇ।
ਬਿਲਕੁਲ, ਬਿਲਕੁਲ ਵੀਰੇ, ਬਿਲਕੁਲ।
ਮਾਲ ਮਾੜੇ ਦਾ ਪਤਾ ਹੁੰਦਾ।
ਲਾਇਆ ਨਹੀਂ ਕਹਿੰਦੇ।
ਤੇ ਮਾਲ ਮਾੜੇ ਦਾ ਤਾਂ ਫਾਇਦਾ ਹੀ ਕੋਈ ਨਹੀਂ।
ਬਿਲਕੁਲ ਵੀਰੇ, ਬਿਲਕੁਲ, ਬਿਲਕੁਲ।
ਚੰਗੀ ਲੈ ਲਓ, ਕੋਈ 10,000 ਮਹਿੰਗੀ ਲੈ ਲਓ, ਹਨਾ?
ਬਸ, ਬਸ। ਨਾਲੇ ਵੀਰ ਜੀ ਆਪ ਵੀ ਖੁਸ਼ ਤੇ ਗਾਹਕ ਵੀ ਖੁਸ਼।
ਭਾਜੀ ਬਾਲਟੀਆਂ 20-20 ਕਿਲੋ ਵਾਲੀਆਂ ਥੱਲੇ ਧਰਾਉਂਦੀਆਂ ਗਾਵਾਂ।
ਸਹੀ ਗੱਲ ਵੀਰੇ, ਸਹੀ ਗੱਲ ਆ।
ਚੋਣ ਵਾਲੀਆਂ ਨਹੀਂ।
ਥਣ ਥੁਣ ਵੀਰ ਜੀ ਗੁਲਾਬੀ ਥਣ ਲੱਗਾ, ਬਹੁਤ ਵੱਡੀ ਵੱਛੀ ਆ, ਫੁੱਲ ਬੂਥੀ ਬਾਥੀ ਓਕੇ ਆ ਸਾਰੀ।
ਬਹੁਤ ਵੈੜ ਚੰਗੀ ਹੈ, ਥਣ ਥੁਣ ਪੂਰਾ ਵੱਛੀ ਨੂੰ ਲੱਗਾ। ਬਾਕੀ ਲਾਈਵ ਚਵਾਈ ਆਪਾਂ ਕਰਦੇ ਆ।
ਹਾਂਜੀ, ਹਾਂਜੀ।
ਵੈੜ ਵੀ ਇੱਕ ਵਾਰੀ ਭਰਾਵਾਂ ਨੂੰ ਤੋਰ ਕੇ ਵਿਖਾਲ ਦਈਏ।
ਬਾਕੀ ਵੀਰ ਜੀ 20 ਕਿਲੋ ਦੀ ਗਰੰਟੀ ਦਵਾਂਗੇ ਵੱਛੀ ਥੱਲੋਂ ਦੁੱਧ।
ਦੁੱਧ ਵੱਛੀ ਦਾ ਪੂਰਾ ਐਂਡ ਤੱਕ ਜ਼ਰੂਰ ਵੇਖੋ
ਗੁਲਾਬੀ ਥਣ ਫਾੜੀ ਵਾਲਾ ਚੱਡਾ ਵੀਰ ਜੀ, ਗੁਲਾਬੀ ਥਣ ਫਾੜੀ ਵਾਲਾ ਚੱਡਾ ਜੇ।
ਲਓ ਜੀ।
ਇਹੋ ਜਿਹਾ ਭਾਂਡਾ ਨਹੀਂ ਲੱਭਣਾ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਸੀਲ ਪੂਰੀ ਜੇ।
ਪੂਰੀ ਠੰਡੀ ਸੀਲ, ਵੱਡੀ
ਵੱਡੀ ਵੱਛੀ ਆ, ਵੱਡੀ।
ਮੁੱਲ ਵੀ ਜੀ ਇਹਦਾ ਕਰਾਂਗੇ 85,000, 90,000, ਜੋ ਮਰਜ਼ੀ ਕਰੀਏ, 80,000 ਚੋਂ 1000 ਛੋਟ ਹੋਊਗੀ ਭਾਜੀ।
ਠੀਕ ਹੈ ਵੀਰੇ।
ਹੈ ਕਿ ਨਹੀਂ?
ਠੀਕ ਹੈ ਵੀਰੇ। ਤੇ ਵੇਖੋ ਵੀਰ ਜੀ, ਫੁੱਲ ਵੱਡੀ ਵੱਛੀ ਆ। ਬਾਕੀ ਮੇਰਾ ਵੀਰ ਭਰਾ ਫੋਨ ਲਾਏ, ਕੋਈ ਗੱਲ ਨਹੀਂ, ਮਾਣ ਤਾਨ ਵੀਰ ਨੂੰ ਕਰ ਲੂੰਗਾ ਜੀ। ਦੇਖੋ ਵੀਰੇ
ਕੱਢ ਕੇ ਇੱਥੇ ਬੰਨ੍ਹ ਅੱਗੇ। ਉਹ ਲਾਲ ਵੱਛੀ ਜਿਹੜੀ ਚੱਟੀ।
ਲਾਲ ਵੱਛੀ ਉਹਦੀ।
ਗਾੜੀ ਵੀਰ ਜੀ ਆ ਗਈ HF।
HF pure ਵੱਛੀ।
ਨਗੀਨਾ ਹੀ ਆਗੇ।
ਨਗੀਨਾ,
ਆਪਣੇ ਘਰੇ ਨਗੀਨਾ। ਸੂਈ ਜੇਰ ਜੱਪਾ ਪੂਰਾ ਪਾਇਆ ਵਧੀਆ।
ਵੇਖੋ ਵੀਰੇ ਵੱਛੀ ਥੱਲੇ।
ਫਾੜੀ ਵਾਲਾ ਚੱਡਾ ਇਹਦਾ ਵੀ, ਗੁਲਾਬੀ ਥਣ।
ਵੇਖੋ ਵੀਰੇ ਵੱਛੀ।
32 ਕਿਲੋ ਦਾ ਰਿਕਾਰਡ ਪਹਿਲੇ ਸੂਏ ਦਾ ਭਾਜੀ।
ਅੱਛਾ ਜੀ।
ਧਿਆਨਪੁਰ ਦੇ ਲਾਗੋਂ ਵੱਛੀ ਲਈ ਆ। ਹਾਂਜੀ। ਵਿਦ ਰਿਜ਼ਲਟ ਬੰਦਿਆਂ ਦਾ ਆਪਾਂ ਸਾਰਾ ਕੁਝ।
ਮਤਲਬ ਕਿ ਸਾਰੀ ਆਪਣੀ ਇਹਦੀ ਡਿਟੇਲ ਪਈ ਆ ਆਪਣੇ ਕੋਲ।
ਨਹੀਂ, ਕੋਟਲੀ ਦੇ ਲਾਗੋਂ, ਧਿਆਨਪੁਰ ਲਾਗੋਂ ਵੱਛੀ ਲਈ।
ਠੀਕ ਹੈ, ਠੀਕ ਹੈ।
ਖੈਰੇ ਪਿੰਡਾਂ, ਖੈਰੇ ਪਿੰਡ ਤੋਂ।
ਸੁਲਤਾਨ ਖੈਰੇ ਪਿੰਡ।
ਸੁਲਤਾਨ ਖੈਰੇ ਪਿੰਡ ਤੋਂ, ਸ਼ਾਇਦ ਭਰਾ ਵੀਡੀਓ ਵੇਖਣ।
ਖੈਰੇ ਸੁਲਤਾਨ।
ਚੱਡਾ ਕਿੱਡਾ ਬੜਾ।
ਠੀਕ ਹੈ ਵੀਰੇ।
ਉਹਨਾਂ ਨੂੰ ਭਾਵੇਂ ਕਮੈਂਟਾਂ 'ਚ ਵੀ ਦੱਸਣ ਵੀ ਕਿੰਨਾ ਦੁੱਧ ਚੋਇਆ ਆ।
ਸਹੀ ਗੱਲ ਆ, ਸਹੀ ਗੱਲ ਆ।
ਤੁਹਾਡੇ ਅੱਡੇ ਸ਼ਿਕਾਰ ਮਾਸੀਆਂ ਦੁਕਾਨ 'ਚ ਬਰਗਰ ਵਾਲੀ।
ਹਾਂਜੀ, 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 ਠੀਕ ਹੈ, ਠੀਕ ਹੈ ਵੀਰੇ, ਠੀਕ।
25, 32 ਲੀਟਰ ਦੁੱਧ ਚੋਇਆ ਵਾ, ਮੁੰਡੇ ਨੂੰ ਸੱਟ ਲੱਗ
ਵੀਰ ਜੀ, ਵਹਿੜ ਆਪ ਡਈ ਦੱਸਣ। ਬਾਕੀ ਬੇਲ ਬੂਲ ਹੀ ਬੜੀ ਆ।
ਵੱਛੀ ਕੋ ਹਫ਼ਤੇ ਦੀ ਸੂਈ ਦੇ ਕੋਲ ਹੋਊਗਾ ਦੁੱਧ, ਇਸ ਵੇਲੇ 24 ਹੋ ਜੇ, 25 ਹੋ ਜੇ, 20 ਕਿਲੋ ਦੀ ਗਾਰੰਟੀ ਤੇ ਗਾਂ ਭੇਜਾਂਗੇ ਜਿੱਥੇ ਵੀ ਜਾਊਗੀ।
ਠੀਕ ਆ ਵੀਰੇ, ਠੀਕ ਆ। ਉਹ ਵੀਰ ਨੂੰ ਫੜਾਇਓ ਵੱਡੇ ਨੂੰ ਮਾੜੀ ਜਿਹੀ।
ਆ ਫੜੀਂ ਸੁੱਖੇ। ਲੈ ਬਾਹਰ।
ਬਾਕੀ ਵੱਛੀ ਦਾ ਤੋਰਾ ਵੇਖੋ।
ਇਹ ਕਿਹੜਾ ਥਣ?
ਮੈਂ ਹੈਗੀ ਆ।
ਇਹ ਕਿਹੜਾ ਥਣ ਲੱਗਾ ਵਾ?
ਇਹ ਸੁੰਬਾ ਥਣ ਲੱਗਾ ਵੱਛੀ ਨੂੰ ਗੁਲਾਬੀ।
ਅੱਛਾ ਜੀ, ਵੇਖੋ ਵੀਰ ਜੀ, ਵੱਡੀ ਵੱਛੀ ਆ ਫੁੱਲ।
ਇੱਕ ਨੰਬਰ ਹੋਏਗੀ ਵਹਿੜ ਦੀ।
ਹਾਂਜੀ, ਰੰਗਬਾਜ਼ ਫੁੱਲ ਆ ਵੀਰੇ।
ਵੱਛੀ ਮੋਟਾ ਡੱਬ ਆ ਵੱਛੀ ਦੇ।
ਹਾਂਜੀ, ਵੇਖੋ ਵੀਰ ਜੀ, ਆਜੋ ਵੀਰੇ, ਲਈ ਆਓ, ਲੈ ਆਓ, ਲੈ ਆਓ। ਧਿਆਨ ਨਾਲ, ਧਿਆਨ ਨਾਲ। ਵੇਖੋ ਵੀਰ ਜੀ, ਵੱਡੀ ਵੱਛੀ ਆ ਫੁੱਲ, ਰੰਗਬਾਜ਼, ਜੰਮੀ ਪਲੀ ਫੁੱਲ ਆ, ਸਾਂਭੀ ਸੁੰਭੀ ਕੇ ਵੀਰ ਭਰਾ ਨੇ ਬਹੁਤ ਵਧੀਆ ਵੀਰੇ। ਥੱਲੇ ਬਲੈਂਡਰ ਹੀ ਬੰਨ੍ਹਿਆ ਕਰਮਾਂ ਵਾਲੀ ਨੇ।
ਵੇਖੋ ਵੱਛੀ ਦਾ ਤੋਰਾ, ਨਾੜਾਂ ਵੇਖੋ ਹਵਾਨੇ ਤੇ।
ਸਹੀ ਗੱਲ ਆ ਵੀਰੇ, ਸਹੀ ਗੱਲ।
30 ਪਲੱਸ ਵਾਲੀ ਵੱਛੀ ਆ, ਕੋਈ ਚੰਗੀ ਸੇਵਾ ਕਰੂਗਾ ਮੇਰਾ ਵੀਰ ਤੇ।
ਹਾਂਜੀ, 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 ਹਾਂਜੀ।
ਹਾਂਜੀ, ਵੱਡੀ ਵੱਛੀ ਆ, ਦੱਸਦੀ ਆ ਵੀ ਮੈਂ ਹੈਗੀ ਆ।
ਹੈਗੀ ਆ।
ਬਾਕੀ ਰੇਟ ਇਹਦਾ ਵੀ ਮੇਰੀ ਗੱਲ ਸੁਣ, ਆਪਾਂ ਜੈਨੂਅਨ ਕਰਾਂਗੇ, ਭਰਾਵਾਂ ਨੇ ਚਲੋ ਵੀਡੀਓ ਵੇਖ ਹੀ ਲੈਣੀ ਹੈ ਨਾ।
ਬਿਲਕੁਲ ਵੀਰੇ, ਬਿਲਕੁਲ।
ਉਹਨਾਂ ਨੇ ਵੀ ਵੇਖ ਹੀ ਲੈਣੀ ਵੀ ਕਿੰਨੇ ਦੀ ਲਈ ਤੇ ਕਿੰਨਾ ਕੁ ਰੇਟ ਪਾਇਆ ਵਾ।
ਸਹੀ ਗੱਲ ਆ ਵੀਰੇ।
ਠੀਕ ਹੈ ਨਾ, ਮੁੱਲ ਮੁੱਲ ਕਰਨ ਨੂੰ ਇੱਕ 10 ਵੀ ਵੱਛੀ ਦਾ ਕਰ ਲਈਏ ਤਾਂ ਵੀ ਥੋੜਾ।
ਡਰਦੀ ਆ ਵੱਛੀ।
ਵੀਰ ਜੀ, ਵੇਖੋ ਵੱਛੀ ਤੁਹਾਡੇ ਸਿਰ ਸਿਰ ਆਉਣ ਡਈ ਵੱਛੀ।
ਭਾਜੀ, ਗਾਂ ਜਿਹੜੇ ਦੇਣ ਆਉਂਦੇ ਨਾ, ਅਸਲ ਦੁੱਧ ਵਾਲੇ ਗਾਂ ਦੇਣ ਆਉਂਦੇ।
ਦੇਣ ਆਉਂਦੇ ਗਾਂ।
ਦੁੱਧ ਲੱਭਦਾ ਹੀ ਨਹੀਂ।
30 ਤੋਂ 32 ਲੀਟਰ ਦੁੱਧ 35 ਲਾਗੇ ਚੋ ਲੇ। ਹਾਂਜੀ। ਵੱਛੀ ਦਾ ਮੁੱਲ ਕਰਾਉਣ ਨੂੰ ਇੱਕ 10 ਕਰਾ ਲਓ, 5 ਕਰਾ ਲਓ।
ਹਾਂਜੀ ਵੀਰੇ।
95,000 ਦੀ ਵੱਛੀ ਹੋਊਗੀ, 1000 ਛੋਟ ਹੋਊਗੀ।
ਲਓ ਵੀਰੇ, ਵੱਡੀ ਵੱਛੀ ਆ ਫੁੱਲ HF, HF ਵੱਛੀ ਆ। ਫਾਰਮ ਚੋਂ ਵੀਰ ਹੋਣਾਂ ਵੱਛੀ ਲਈ ਆ। ਬਾਕੀ ਥੱਲੇ ਕਰਮਾਂ ਵਾਲੀ ਨੇ ਟੱਪ ਹੀ ਡਾਇਆ।
ਵੇਖੋ ਥੱਲੇ।
ਬਾਕੀ ਹੁਣ ਆਪਾਂ ਇਹਨਾਂ ਦੀ ਲਵ ਕਰਾਂਗੇ।
ਹਾਂਜੀ, ਹਾਂਜੀ, ਹਾਂਜੀ। ਵੀਰ ਜੀ ਚੋਨੇ। ਹਾਂਜੀ, ਹਾਂਜੀ।
ਬਹੁਤ ਠੰਡੀ ਸੀਲ ਆ, ਕੋਈ ਨਿਆਣਾ ਨਹੀਂ ਇਹਨੂੰ ਪਾਉਣ ਦੀ ਲੋੜ, ਵੱਛਾ ਮਗਰ ਆ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਦੋਵੇਂ ਵੀਰ ਜੀ ਨਗੀਨੇ ਹੀ ਆ, ਨਗੀਨੇ। ਲੱਭਣ ਜਾਇਆ।
ਸੋਹਣੀਆਂ ਵੱਛੀਆਂ ਨੇ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਆ ਵੀਰੇ।
ਰੋਕ ਲਾ ਇੱਥੇ, ਰੋਕ ਲਾ।
ਹਾਂਜੀ।
ਵੀਡੀਓ।